ਲਾਲਾ ਜਗਤ ਨਾਰਾਇਣ ਡੀਏਵੀ ਮਾਡਲ ਸਕੂਲ, ਕਬੀਰ ਨਗਰ, ਜਲੰਧਰ 'ਚ ਫੇਟ ਕਰਵਾਈ ਗਈ। ਇਸ ਪ੍ਰੋਗਰਾਮ 'ਚ ਪੰਜਾਬ ਦੇ ਮਸ਼ਹੂਰ ਗਾਇਕ ਮਨਮੋਹਨ ਵਾਰਿਸ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਵਾਰਿਸ ਨੇ ਸ਼ਮਾ ਰੋਸ਼ਨ ਕਰ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ। ਇਸ ਤੋਂ ਬਾਅਦ ਉਹਨਾਂ ਨੇ ਬੱਚਿਆਂ ਨਾਲ ਆਪਣੇ ਬਚਪਨ ਦੀਆਂ ਯਾਦਾਂ ਸਾਂਝੀਆਂ ਕੀਤੀਆਂ। ਮਨਮੋਹਨ ਵਾਰਿਸ ਨੇ ਆਪਣਾ ਅਨੁਭਵ ਸਾਂਝਾ ਕਰਦੇ ਹੋਏ ਕਿਹਾ ਕਿ ਅੱਜ ਸਕੂਲ ਅਤੇ ਬੱਚੇ ਦੇਖ ਕੇ ਉਹਨਾਂ ਨੂੰ ਆਪਣਾ ਬਚਪਨ ਯਾਦ ਆ ਗਿਆ।
ਜਿੱਥੇ ਮੇਰਾ ਬਚਪਨ ਮੈਨੂੰ ਯਾਦ ਆਇਆ, ਉੱਥੇ ਜਿਹੜੇ ਸਕੂਲ ਦੀਆਂ ਪ੍ਰਾਪਤੀਆਂ ਆ, ਇੱਥੋਂ ਦੇ ਬੱਚਿਆਂ ਨੇ, ਇੱਥੋਂ ਦੇ ਸਟਾਫ ਨੇ, ਜੋ ਅੱਜ ਦੇ ਜ਼ਮਾਨੇ ਦੇ ਵਿੱਚ ਜੋ ਕੁਛ ਸਿੱਖਿਆ ਦਿੱਤੀ ਜਾ ਰਹੀ ਆ, ਸਿਰਫ ਤੇ ਸਿਰਫ ਕਿਤਾਬੀ ਸਿੱਖਿਆ ਤੱਕ ਹੀ ਸੀਮਿਤ ਹੋ ਗਿਆ ਸਾਡਾ ਅੱਜ ਦਾ ਜਿਹੜਾ ਸਿਸਟਮ ਆ। ਪਰ ਇੱਥੇ ਆ ਕੇ ਜਿੱਦਾਂ ਪਤਾ ਲੱਗਾ ਕਿ ਬੱਚੇ ਕਿੰਨੇ ਮਲਟੀ ਟੈਲੈਂਟਡ ਆ ਤੇ ਇੰਡੀਆ ਦੇ ਵਿੱਚ ਕਿੱਦਾਂ ਉਹ ਪਹਿਲੇ ਨੰਬਰਾਂ ਦੇ ਵਿੱਚ ਸਕੂਲ ਆ, ਜਿਹੜਾ ਗ੍ਰੀਨਰੀ ਦਾ ਕਿੰਨਾ ਖਿਆਲ ਰੱਖਿਆ ਜਾ ਰਿਹਾ ਤੇ ਬੱਚਿਆਂ ਨੂੰ ਜਿਹੜੀਆਂ ਮੋਰਲਸ ਜਿਹੜੀਆਂ ਹੈਗੀਆਂ ਗੱਲਾਂ ਬਾਤਾਂ, ਨੈਤਿਕ ਸਿੱਖਿਆ ਜਿਹੜੀ ਆ ਉਹ ਨਾਲ ਦਿੱਤੀ ਜਾ ਰਹੀ ਆ।
ਸਕੂਲ ਦੀ ਪ੍ਰਿੰਸੀਪਲ ਅਨੀਤਾ ਨੰਦਾ ਨੇ ਇਸ ਖਾਸ ਦਿਨ ਤੇ ਵਾਰਿਸ ਦਾ ਸਵਾਗਤ ਕੀਤਾ।
ਮੇਰੇ ਬੱਚੇ ਉਹਨਾਂ ਨੂੰ ਦੇਖ ਕੇ ਬਹੁਤ ਖੁਸ਼ ਹੋਏ। ਉਹਨਾਂ ਨੇ ਬਹੁਤ ਇੰਤਜ਼ਾਰ ਕਰ ਰਹੇ ਸੀ ਕਿ ਉਹ ਅੱਜ ਦੇ ਦਿਨ ਸਕੂਲ ਜਾਣਗੇ। ਇਹਨਾਂ ਨੇ ਆ ਕੇ ਸਕੂਲ ਨੂੰ ਚਾਰ ਚੰਦ ਲਗਾਤੇ ਹੈ ਔਰ ਇਹਨਾਂ ਦੀ ਹਿਊਮਿਲਿਟੀ ਦੇਖ ਕੇ ਮੈਂ ਮੇਰਾ ਮਨ ਬਹੁਤ ਖੁਸ਼ ਹੋਇਆ ਕਿ ਇੰਨੇ ਵੱਡੇ ਕਲਾਕਾਰ ਹੋ ਕੇ ਵੀ ਉਹ ਗਰਾਊਂਡ ਟੂ ਅਰਥ ਹੈ।
ਫੇਟ ਦੌਰਾਨ ਬੱਚਿਆਂ ਨੇ ਆਪਣੇ ਹੁਨਰ ਦਾ ਜੌਹਰ ਦਿਖਾ ਕੇ ਆਏ ਮਹਿਮਾਨਾਂ ਦਾ ਮਨ ਮੋਹ ਲਿਆ। ਜਲੰਧਰ ਤੋਂ ਰਮਨਦੀਪ ਸਿੰਘ ਸੋਢੀ, Jagbani ਟੀਵੀ।